ਮੈਂ ਤੇ ਸਿੱਧੇ ਇਹਨੂੰ ਕਹਿੰਦਾ ਫੌਜਾ ਸਿੰਘ ਸਰਾਰੀ ਨੂੰ, ਤੈਨੂੰ ਲੋਕਾਂ ਨੇ ਐਮਐਲਏ ਬਣਾਇਆ ਸੀਗਾ, ਕਤਲ ਕਰਨ ਵਾਸਤੇ ਨਹੀਂ ਬਣਾਇਆ ਸੀ।
ਕਹਿੰਦੇ ਉਹ ਤਾਂ ਕਹਿੰਦੇ ਵੀ ਮੈਨੂੰ ਤਾਂ ਪਰਿਵਾਰ ਦੇ ਨਾਲ ਹਮਦਰਦੀ ਬਹੁਤ ਆ।
ਜੇ ਹਮਦਰਦੀ ਰੱਖਦਾ ਫੌਜਾ ਸਿੰਘ ਸਰਾਰੀ, ਤੇਰੀ ਗੱਡੀ ਪੈਂਚਰ ਹੋ ਗਈ ਕਿ ਤੇਰੀ ਗੱਡੀ ਦਾ ਬੈਰਿੰਗ ਟੁੱਟ ਗਿਆ, ਯਾਰ ਕਿਸੇ ਕੋਲ ਗੱਡੀ ਹੋਣੀ, ਜਾ ਕੇ ਲੈ ਆਓ ਉਹਨੂੰ। ਭਗਵੰਤ ਮਾਨ ਵੀ ਸੁੱਤਾ ਪਿਆ, ਇਸ ਮਸਲੇ ਤੇ ਬੋਲੀ ਨਹੀਂ ਜਾਂਦੇ। ਜਿਵੇਂ ਕਿ ਜੁਗਨੂ ਹਾਜ਼ਰ ਹੈ, ਜੁਗਨੂ ਹਾਜ਼ਰ ਸਿਰਫ ਰੀਲਾਂ 'ਚ ਹੀ ਸੀਗਾ, ਝੰਡਾ ਸਿੰਘ ਸੀਗਾ, ਉਸੇ ਤਰ੍ਹਾਂ ਇਹਦਾ ਭਾਸ਼ਣ ਕੱਲਾ ਸਟੇਜਾਂ ਤੇ ਆ। ਭਗਵੰਤ ਮਾਨ ਮੁੱਖ ਮੰਤਰੀ ਹੋਵੇ ਤਾਂ ਕੋਈ ਕੰਮ ਹੋਣ, ਮੁੱਖ ਮੰਤਰੀ ਹੈ ਹੀ ਨਹੀਂ। ਇਹਨਾਂ ਦੇ ਮੰਤਰੀਆਂ ਦੇ ਓਐਸਡੀ ਜਿਹੜੇ ਪੀਏ ਕਹਿ ਲਗੇ, ਉਹ ਤਾਂ ਅੱਗੇ ਦਿੱਲੀ ਦੇ ਲੱਗੀ ਜਾਂਦੇ ਆ।
ਮੰਤਰੀ ਭਗਵੰਤ ਮਾਨ ਹੀ ਆ, ਹੋਰ ਕੌਣ ਆ ਫਿਰ?
ਭਗਵੰਤ ਮਾਨ ਕਿੱਥੇ ਹੈ ਮੁੱਖ ਮੰਤਰੀ? ਜਿਹੜੀ ਪਾਰਟੀ ਆ ਉਹ ਝਾੜੂ ਪਾਰਟੀ ਕੇਜਰੀਵਾਲ ਦੀ ਆ, ਇਹ ਤਾਂ ਦਿਹਾੜਗਾ ਉਹਦਾ ਮਲੀਮ ਹੈਗਾ, ਇਹ ਕੀ ਕਰ ਦੂਗਾ ਉੱਥੇ? ਭਗਵੰਤ ਮਾਨ ਵਰਗਿਆਂ ਨੇ ਅੱਜ ਗੱਲ ਸਾਬਤ ਕਰਤੀ। ਉਹ ਕਹਿੰਦਾ ਬੁੱਲਿਆ ਗਮ ਨਾ ਕਰਿਆ ਕਰ, ਕਹਿੰਦਾ ਪੰਜਾਬ ਸਿਆਂ ਗਮ ਨਾ ਕਰਿਆ ਕਰ, ਮੁੱਖ ਮੰਤਰੀ ਬਦਲਦੇ ਰਹਿੰਦੇ ਆ, ਪੰਜਾਬ ਪੰਜਾਬ ਹੀ ਰਹਿੰਦਾ। ਜਿਵੇਂ ਉਹਨੇ ਕਿਹਾ ਸੀ ਨਾ, ਸ਼ੀਸ਼ਾ ਸ਼ੀਸ਼ਾ ਹੀ ਰਹਿੰਦਾ, ਬਸ ਤਸਵੀਰ ਬਦਲਦੀ ਰਹਿੰਦੀ ਆ। ਲੋਕ ਕਹਿੰਦੇ ਆ ਪੁਲਿਸ ਲੋਕਾਂ ਨੂੰ ਬਚਾਉਣ ਵਾਸਤੇ ਹੁੰਦੀ ਆ, ਉਹ ਅਸਲ 'ਚ ਮਹਾਮੂਰਖ ਲੋਕ ਆ। ਪੁਲਿਸ ਕਦੇ ਵੀ ਬਚਾਉਣ ਵਾਸਤੇ ਨਹੀਂ ਹੁੰਦੀ। ਜੇ ਪੁਲਿਸ ਬਚਾਉਣ ਵਾਸਤੇ ਹੁੰਦੀ, ਸਾਨੂੰ ਇਹਨਾਂ ਐਮਐਲਏਆਂ ਤੋਂ ਬਚਾਉਂਦੀ, ਸਾਨੂੰ ਇਹਨਾਂ ਮੰਤਰੀਆਂ ਤੋਂ ਬਚਾਉਂਦੀ। ਹੁਣ ਇਹ ਸੋਚਦਾ ਇਹਨੂੰ ਡੀਜੀਪੀ ਸਲੂਟ ਮਾਰਦਾ, ਇਹਨੂੰ ਡੀਸੀ ਵੀ ਸਲੂਟ ਮਾਰਦਾ, ਇਹ ਸੋਚਦਾ ਕਿਤੇ ਬੱਸ ਸੁਣਵਾਈ ਹੋਣ ਲੱਗ ਗਈ ਆ। ਜਿਹੜਾ ਕਹਿ ਲੋ ਕੋਰਟਾਂ ਦੇ ਵਿੱਚ ਤੇ ਲੋਕਾਂ ਦੇ ਵਿੱਚ ਇਹ ਖੁਦਕੁਸ਼ੀ ਹੁੰਦੀ ਆ, ਪਰ ਇਹ ਅਸਲ ਦੇ ਵਿੱਚ ਕਤਲ ਹੁੰਦਾ, ਜਿਹੜਾ ਕਤਲ ਫੌਜਾ ਸਿੰਘ ਸਰਾਰੀ ਦੇ ਨਾਂ ਤੇ ਬੋਲਦਾ। ਇੱਕ ਪਾਸੇ ਜੇ ਭਗਵੰਤ ਮਾਨ ਦੇ ਜਿਹੜੀ ਕਾਨੂੰਨ ਵਿਵਸਥਾ ਉਹਦੇ ਕਰਾਰੀ ਚਪੇੜ ਆ ਇਹ। ਉਹ ਕਈ ਪਿੰਡਾਂ ਦੇ ਵਿੱਚ ਜਿਹੜਾ ਇਹਨਾਂ ਦਾ ਕਹਿਣਾ ਨਹੀਂ ਮੰਨਦੇ, ਉਹਨਾਂ ਦੀਆਂ ਫੱਟੀਆਂ 'ਚ ਕਿੱਲ ਗੱਡੀ ਆਉਂਦੇ ਆ। ਇਹ ਵਿਚਾਰਾ ਨਹੀਂ ਸਹਿਣ ਕਰ ਸਕਿਆ, ਬੇਇੱਜ਼ਤੀ ਮਹਿਸੂਸ ਬਾਹਲੀ ਹੋਈ ਇਹਨੂੰ, ਇਹ ਦੁਨੀਆ ਛੱਡ ਕੇ ਜਾਂਦਾ ਰਿਹਾ।
ਨੌਜਵਾਨ ਸਰਪੰਚ ਜਸ਼ਨ ਨੂੰ ਖੁਦਕੁਸ਼ੀ ਕਰਨੀ ਪੈਂਦੀ ਹੈ ਤੇ ਪਰਿਵਾਰ ਦਾ ਕਹਿਣਾ ਪ੍ਰੈਸ਼ਰ ਪੋਲੀਟੀਕਲ ਸੀ, ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ, ਇਲਜ਼ਾਮ ਮੌਕੇ ਦੇ ਵਿਧਾਇਕ ਦੇ ਉੱਤੇ ਆ। ਤੇ ਵੱਡੀ ਗਿਣਤੀ 'ਚ ਲੋਕ ਜਿਹੜੇ ਹੈਗੇ ਇਕੱਠੇ ਹੋਏ ਆ, ਇਨਸਾਫ ਦੀ ਮੰਗ ਕਰ ਰਹੇ ਆ ਤੇ ਪਰਚਾ ਦਰਜ ਕਰਾਉਣ ਦੇ ਲਈ ਵੀ ਥਾਣਾ ਘੇਰਿਆ ਹੋਇਆ ਤੇ ਧਰਨਾ ਲੱਗਿਆ ਹੋਇਆ, ਜਿੱਥੇ ਬਹੁਤ ਸਾਰੇ ਨੌਜਵਾਨ ਇੱਥੇ ਪਹੁੰਚੇ ਆ। ਤਾਂ ਉੱਥੇ ਇੱਕ ਨੌਜਵਾਨ ਜੋ ਕਿ ਸਰਕਾਰ ਦੇ ਖਿਲਾਫ ਹਮੇਸ਼ਾ ਬੋਲਦਾ, ਉਹ ਵੀ ਪਹੁੰਚਿਆ। ਗੱਲਬਾਤ ਕਰਦੇ ਆ। ਕਿਵੇਂ ਦੇਖਦੇ ਹੋ ਬਾਈ, ਇੱਕ ਨੌਜਵਾਨ ਸਰਪੰਚ, ਆਮ ਆਦਮੀ ਪਾਰਟੀ ਦਾ ਹੀ ਖਿਡਾਰੀ, ਤੇਈ ਸਾਲ ਉਮਰ, ਇੰਨਾ ਕੁਝ ਤੇ ਇਲਜ਼ਾਮ ਫੇਰ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਦੇ ਉੱਤੇ?
ਅਸਲ ਦੇ ਵਿੱਚ ਇਲਜ਼ਾਮ ਉਹ ਲਾ ਕੇ ਨਹੀਂ ਗਿਆ, ਜੇ ਇਲਜ਼ਾਮ ਹੁੰਦੇ ਤਾਂ ਕੇਸ ਲੜਦਾ। ਉਹਨੇ ਸਾਬਤ ਹੀ ਕਰਤਾ ਜਦੋਂ ਉਹਨਾਂ ਨੂੰ ਤੰਗ ਪਰੇਸ਼ਾਨ ਹੀ ਬੜਾ ਕਰਤਾ। ਮੈਂ ਕਈ ਦਿਨਾਂ ਦੀਆਂ ਇੰਟਰਵਿਊਆਂ ਸੁਣ ਰਿਹਾ, ਜਿਸ ਦਿਨ ਦਾ ਉਹਦਾ ਕਤਲ ਹੋਇਆ ਤਾਂ ਉਹ ਕਹਿ ਰਹੇ ਜੀ ਉਹਨੇ ਖੁਦਕੁਸ਼ੀ ਕਰ ਲਈ, ਖੁਦਕੁਸ਼ੀ ਕਰ ਲਈ। ਖੁਦਕੁਸ਼ੀ ਬੰਦਾ ਕਦੇ ਨਹੀਂ ਕਰਦਾ, ਕਿਸੇ ਨਾ ਕਿਸੇ ਤੋਂ ਆ ਕੇ ਤੰਗ ਹੋ ਕੇ ਕਰਦਾ। ਤੇ ਜਿਹੜਾ ਕਹਿ ਲਓ ਕੋਰਟਾਂ ਦੇ ਵਿੱਚ ਤੇ ਲੋਕਾਂ ਦੇ ਵਿੱਚ ਇਹ ਖੁਦਕੁਸ਼ੀ ਹੁੰਦੀ ਆ, ਪਰ ਇਹ ਅਸਲ ਦੇ ਵਿੱਚ ਕਤਲ ਹੁੰਦਾ। ਜਿਹੜਾ ਕਤਲ ਫੌਜਾ ਸਿੰਘ ਸਰਾਰੀ ਦੇ ਨਾਂ ਤੇ ਬੋਲਦਾ, ਤੇ ਇਹ ਕਤਲ ਪ੍ਰਮਾਤਮਾ ਦੀ ਹਜ਼ੂਰੀ ਦੇ ਵਿੱਚ ਆ ਜਿਹੜਾ, ਉਹ ਇਹਨੂੰ ਕਿਤੇ ਨਾ ਕਿਤੇ ਦੇਣਾ ਪਊਗਾ। ਤਾਂ ਜਿਹੜਾ ਕਹਿ ਲਓ ਅੱਜ ਇੱਥੇ ਇਕੱਠ ਹੋਇਆ, ਹੁਣ ਇੱਥੇ ਫੌਜਾ ਸਿੰਘ ਸਰਾਰੀ ਦੇ ਜਿਹੜੀਆਂ ਪੀਏ ਦੀਆਂ ਉਹ ਜਿਹੜੀਆਂ ਰਿਕਾਰਡਿੰਗਾਂ ਕਹਿ ਲਈਏ WhatsApp, ਉਹ ਸਾਹਮਣੇ ਵੀ ਆਈਆਂ, ਪਰ ਹਲੇ ਤੱਕ ਵੀ ਜਿਹੜਾ ਕਹਿ ਲਓ ਉਹਨਾਂ ਦੇ ਕੋਈ ਉਹ ਨਹੀਂ ਹੋਈ। ਆਹ ਪੁਲਿਸ ਫਿਰਦੀ ਆ ਇੱਧਰ, ਪੁਲਿਸ ਵਾਲਿਆਂ ਦਾ ਜਿਹੜਾ ਕਹਿ ਜਿਹੜਾ ਕਹਿ ਲਓ ਹਾਂ, ਤੇ ਪਰ ਇਹ ਥਾਣੇ ਦੇ ਵਿੱਚ ਜਿਹੜਾ ਕਹਿ ਲਓ ਇਹ ਕੀ ਡਿੱਕੀ ਕਿਹਨੂੰ ਜਾਂਦੇ ਆ? ਉਂਝ ਤਾਂ ਆਪਣਾ ਕਈ ਬਾਈ ਜੀ ਜੇਲ੍ਹਾਂ ਦੇ ਵਿੱਚ ਬੰਦੇ ਗਏ ਆ, ਜਿਹੜੇ ਇਲਜ਼ਾਮ ਲਾ ਕੇ ਜਾਂਦੇ ਆ ਨਾ, ਜਿਹੜੇ ਕਹਿੰਦੇ ਸੀ ਇਹਦੇ ਤੋਂ ਤੰਗ ਆ ਕੇ ਗਏ ਆ, ਉਹਨਾਂ ਤੇ ਨਾਲ ਦੀ ਨਾਲ ਪਰਚੇ ਹੁੰਦੇ ਆ। ਇੱਕ ਪਾਸੇ ਜੇ ਭਗਵੰਤ ਮਾਨ ਦੇ ਜਿਹੜੀ ਕਾਨੂੰਨ ਵਿਵਸਥਾ, ਉਹਦੇ ਕਰਾਰੀ ਚਪੇੜ ਆ, ਇਹ ਬਹੁਤ ਵੱਡੀ ਚਪੇੜ ਆ। ਅੱਜ ਲਗਭਗ ਕਈ ਦਿਨ ਹੋ ਚੁੱਕੇ ਆ, ਹਾਲੇ ਤੱਕ ਵੀ ਉਹਦੇ ਪੀਏ ਤੇ ਤੇ ਉਹਦੇ ਐਮਐਲਏ ਤੇ ਪਰਚਾ ਨਹੀਂ ਹੋਇਆ। ਤੇ ਜਿਨ੍ਹਾਂ ਦਾ ਕੋਈ ਸਾਹਮਣੇ ਨਹੀਂ ਹੁੰਦਾ, ਉਹ ਕਹਿੰਦੇ ਅਸੀਂ ਅੰਦਰ ਕਰਤਾ। ਇਹ ਬਾਈ ਜੀ ਇਹ ਇਕੱਲਾ ਜਸ਼ਨ ਨਾਲ ਨਹੀਂ ਹੋ ਰਿਹਾ ਸੀਗਾ, ਇਹ ਬਹੁਤ ਸਾਰੇ ਹਲਕਿਆਂ ਦੇ ਵਿੱਚ ਹੋ ਰਿਹਾ। ਜਿਹੜੇ ਸਰਪੰਚ ਇਹਨਾਂ ਦਾ ਕਹਿਣਾ ਨਹੀਂ ਮੰਨਦੇ, ਇਹ ਮੈਂਬਰ ਉਹਨਾਂ ਨੂੰ ਕਹਿ ਕੇ ਪਾਸੇ ਕਰ ਦਿੰਦੇ ਆ, ਉਹਨਾਂ ਮੈਂਬਰਾਂ ਕੋਲ ਪੀਏ ਘੱਲ ਦਿੰਦੇ ਆ। ਜਿਹਦੇ ਕੋਲ ਐਮਐਲਏ ਦਾ ਪੀਏ ਜਾਂਦਾ ਰਿਹਾ ਮੈਂਬਰ ਕੋਲੇ, ਉਹ ਤਾਂ ਖੁਸ਼ ਹੋ ਜਾਂਦਾ ਕਿ ਮੇਰੇ ਕੋਲ ਐਮਐਲਏ ਦਾ ਪੀਏ ਆਇਆ। ਬਹੁਤ ਸਾਰੇ ਹੋਏ ਪਏ, ਮੇਰੇ ਕੋਲ ਕਈ ਮਸਲੇ ਆਏ, ਮੈਂ ਤੁਸੀਂ ਵੀਡੀਓ ਵੇਖੀ ਹੋਊਗੀ, ਵੀਡੀਓ ਦਫ਼ਤਰੋਂ ਤੇ ਉਹੀ ਰੌਲਾ ਸੀਗਾ। ਤਾਂ ਇਹ ਭਾਈ ਸਾਹਿਬ ਪਿੰਡ ਪਿੰਡ ਇਹੀ ਹਾਲ ਹੋਇਆ ਪਿਆ। ਤੇ ਜਿਹੜੇ ਸਰਪੰਚ ਆ ਉਹ ਕਈ ਪਿੰਡਾਂ ਦੇ ਵਿੱਚ ਜਿਹੜਾ ਇਹਨਾਂ ਦਾ ਕਹਿਣਾ ਨਹੀਂ ਮੰਨਦੇ, ਉਹਨਾਂ ਦੀਆਂ ਫੱਟੀਆਂ 'ਚ ਕਿੱਲ ਗੱਡੀ ਆਉਂਦੇ ਆ। ਇਹ ਵਿਚਾਰਾ ਨਹੀਂ ਸਹਿਣ ਕਰ ਸਕਿਆ, ਬੇਇੱਜ਼ਤੀ ਮਹਿਸੂਸ ਬਾਹਲੀ ਹੋਈ ਇਹਨੂੰ, ਇਹ ਦੁਨੀਆ ਛੱਡ ਕੇ ਜਾਂਦਾ ਰਿਹਾ।
ਪਰ ਬਾਈ ਜੀ, ਤੰਗ ਤਾਂ ਉਹਨਾਂ ਨੂੰ ਕੋਈ ਕਰਦਾ ਨਾ ਜਿਹੜੇ ਬਗਾਨੇ ਹੋਣ, ਜਿਹੜੇ ਤੁਹਾਡੇ ਨਾਲ ਹੀ ਰਹਿਣ, ਤੁਹਾਡੇ ਦੁਆਰਾ ਹੀ ਚੁਣੇ ਗਏ ਹੋਣ, ਤੁਹਾਡੇ ਨਾਲ ਪ੍ਰੇਮ ਪਿਆਰ ਹੋਵੇ, ਉਹਨਾਂ ਨੂੰ ਤੁਸੀਂ ਤੰਗ ਕਿਉਂ ਕਰੋਗੇ?
ਜੀ ਜੀ ਜਿਹੜਾ ਭਾਈ ਸਾਹਿਬ ਤੰਗ ਕਰਨਗੇ, ਜਿਵੇਂ ਕਹਿ ਲਓ ਇੱਥੇ ਕਈ ਆਪਣੇ ਰੌਲੇ ਪੈਂਦੇ ਆ, ਕਈ ਥਾਵਾਂ ਤੇ ਰੌਲਾ ਪੈਂਦੇ ਆ, ਕਈਆਂ ਦੇ ਕਤਲ ਹੋ ਜਾਂਦੇ ਆ। ਜਿਹਨਾਂ ਜਿਹਨੇ ਕਤਲ ਕੀਤਾ ਉਹ ਵੀ ਖੜਾ ਹੁੰਦਾ, ਜਿਨ੍ਹਾਂ ਦਾ ਕਤਲ ਹੋਇਆ ਉਹ ਵੀ ਹੋਏ ਹੁੰਦੇ ਆ। ਆਖਰ ਨੂੰ ਮਹੀਨਾ ਦੋ ਮਹੀਨੇ ਪੈ ਜਾਂਦੇ ਆ, ਤਾਂ ਵਿੱਚ ਰਾਜੀਨਾਮਾ ਕੌਣ ਕਰਾਉਂਦਾ? ਬੰਦੇ ਨਹੀਂ ਕਰਾਉਂਦੇ ਰਾਜੀਨਾਮਾ। ਰਾਜੀਨਾਮਾ ਕੋਈ ਆ ਕੇ ਹੋਰ ਇਨਸਾਨ ਕਰਾਉਂਦਾ। ਜਿਵੇਂ ਉਹਨਾਂ ਦੇ ਰਾਜੀਨਾਮੇ ਹੋ ਜਾਂਦੇ ਆ, ਉਵੇਂ ਭਾਵੇਂ ਜਸ਼ਨ ਇਹਨਾਂ ਦਾ ਸੀਗਾ, ਪਰ ਉਹੀ ਇਨਸਾਨ ਨੇ, ਉਹ ਦੂਜੇ ਇਨਸਾਨਾਂ ਨੇ ਉਹ ਵਿਚਾਲੜੀ ਚੀਜ਼ ਪਾ ਕੇ ਉਹਨੂੰ ਆਪਦੇ ਵੱਲ ਖਿੱਚ ਲਿਆ।
ਤੁਸੀਂ ਉਹਦੀ ਪੀਏ ਦੀ ਸੁਣੀ ਹੋਣੀ ਰਿਕਾਰਡਿੰਗ, ਉਹ ਕਹੀ ਜਾਂਦਾ ਯਾਰ ਤੂੰ ਐ ਕਰੀ ਜਾਂਦਾ, ਤੂੰ ਐ ਇਕੱਲਾ ਕੀ ਕਰ ਲੇਗਾ, ਤੂੰ ਐ ਕੀ ਕਰ ਲੇਗਾ, ਉਹ ਬਾਈ ਜੀ ਬਾਈ ਜੀ ਕਰੀ ਜਾਂਦਾ। ਨਾਲੇ ਯਾਰ ਮੈਂ ਤਾਂ ਸਿੱਧੇ ਇਹਨੂੰ ਕਹਿੰਦਾ ਫੌਜਾ ਸਿੰਘ ਸਰਾਰੀ ਨੂੰ, ਤੈਨੂੰ ਲੋਕਾਂ ਨੇ ਐਮਐਲਏ ਬਣਾਇਆ ਸੀਗਾ, ਕਤਲ ਕਰਨ ਵਾਸਤੇ ਨਹੀਂ ਬਣਾਇਆ ਸੀ। ਲੋਕਾਂ ਦੇ ਧੀਆਂ ਪੁੱਤ ਖਾਈ ਜਾਂਦਾ, ਤੈਨੂੰ ਰੱਬ ਦੇ ਘਰ ਦੇਣਾ ਜਿਹੜਾ ਕਹਿ ਲੋ ਦੇਣਾ ਦੇਣਾ ਪਊਗਾ, ਜਿੱਥੇ ਮਰਜ਼ੀ ਭੱਜ ਲੋ। ਸਿਆਣਿਆਂ ਦੀ ਕਹਾਵਤ ਸੀਗੀ, ਕਹਿੰਦਾ ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਖੁਦ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ, ਦੂਜਿਆਂ ਨੂੰ ਮਾਰੀ ਜਾਂਦੇ ਆ। ਕਿੰਨੇ ਕੁ ਡੇਢ ਸਾਲ ਦੀ ਪਾਵਰ ਰਹਿ ਗਈ, ਇੱਕ ਮਾਂ ਦਾ ਪੁੱਤ ਖੋਹ ਲਿਆ, ਇਹ ਕਿੱਥੇ ਦੇਣੀਆਂ ਦੇਊਗਾ?
ਇਹ ਤਾਂ ਇਲਜ਼ਾਮ ਬਾਈ ਤੁਹਾਡੇ ਆ ਜਾਂ ਲੋਕਾਂ ਦੇ? ਉਹ ਤਾਂ ਕਹਿੰਦੇ ਵੀ ਮੈਨੂੰ ਤਾਂ ਪਰਿਵਾਰ ਦੇ ਨਾਲ ਹਮਦਰਦੀ ਬਹੁਤ ਆ, ਅਸੀਂ ਵੀ ਦਰਦ ਮਹਿਸੂਸ ਕਰਦੇ ਹਾਂ ਵੀ ਇੱਕ ਨੌਜਵਾਨ ਚਲਾ ਗਿਆ ਤੇ ਕਾਰਵਾਈ ਹੋਣੀ ਚਾਹੀਦੀ ਦੋਸ਼ੀਆਂ ਦੀ।
ਤੁਸੀਂ ਐਂ ਕਰੋ, ਆਪਾਂ ਚੱਲਦੇ, ਫੌਜਾ ਸਿੰਘ ਸਰਾਰੀ ਇੱਥੇ ਬੈਠਾ ਹੀ ਹੋਊਗਾ, ਚੱਲਦੇ ਬੈਠਾ ਇੱਥੇ। ਜੇ ਉਹਨੂੰ ਹਮਦਰਦੀ ਫਿਰ ਆਇਆ ਨਹੀਂ, ਜੇ ਉਹਨੂੰ ਹਮਦਰਦੀ ਆ ਫੌਜਾ ਸਿੰਘ ਸਰਾਰੀ, ਤੈਨੂੰ ਹਮਦਰਦੀ ਕਾਹਦੀ ਆ? ਤੇਰੇ ਕਈ ਰੌਲਿਆਂ 'ਚ ਮੈਂ ਆ ਜਿੱਥੇ ਤੂੰ ਧੱਕੇ ਕਰਾਈ ਜਾਂਦਾ, ਕਈਆਂ ਦੇ ਤੂੰ ਪਰਚੇ ਨਹੀਂ ਕਰਾਉਣ ਦਿੰਦਾ ਤੇ ਕਈਆਂ ਤੇ ਨਜਾਇਜ਼ ਕਰਾਈ ਆਉਣਾ। ਜੇ ਤੈਨੂੰ ਵਾਕਈ ਹਮਦਰਦੀ ਹੈ ਤੇ ਹਮਦਰਦੀ ਸੀ, ਤੇਰੀ ਗੱਡੀ ਦਾ ਤੇਲ ਮੁੱਕ ਗਿਆ ਸੀ, ਤੇਰੀ ਗੱਡੀ ਦੇ ਟਾਇਰ ਪੈਂਚਰ ਸੀ, ਜੇ ਤੂੰ ਕਹਿੰਦਾ ਤਾਂ ਤੈਨੂੰ ਲੋਕ ਜਾ ਕੇ ਲੈ ਆਉਂਦੇ। ਅੱਜ ਉਹਦੇ ਹਮਦਰਦੀ ਵਾਲੇ ਤਾਂ ਪਹੁੰਚੇ ਪਏ ਆ, ਫਿਰ ਉਹਨੂੰ ਹਮਦਰਦੀ ਸੀ ਤੇ ਉਹ ਨਹੀਂ ਆਇਆ। ਕਹਿਣ ਦੀਆਂ ਗੱਲਾਂ ਜੀ, ਭਗਵੰਤ ਮਾਨ ਵੀ ਸੁੱਤਾ ਪਿਆ, ਇਸ ਮਸਲੇ ਤੇ ਬੋਲੀ ਨਹੀਂ ਜਾਂਦੇ। ਇਹ ਜਿਵੇਂ ਕਹਿ ਲਓ ਸਿੱਧੇ ਤੌਰ ਤੇ ਕਹਿ ਲਓ, ਇਹ ਮਹਾਰਾਜ ਸਿਰਫ ਤੇ ਸਿਰਫ ਕਹਿਣ ਦੀਆਂ ਗੱਲਾਂ।
ਨਹੀਂ ਨਹੀਂ, ਉਹ ਕਹਿੰਦੇ ਵੀ ਅਸੀਂ ਤਾਂ ਜ਼ੀਰੋ ਟੋਲਰੈਂਸ ਆ ਸਾਡੀ ਤਾਂ, ਅਸੀਂ ਤਾਂ ਕੋਈ ਨਹੀਂ ਬਖਸ਼ਣਾ ਜਿਹਨੇ ਕਰਪਸ਼ਨ ਕਰੀ, ਕੋਈ ਗਲਤ ਕੰਮ ਕੀਤਾ, ਸਾਡਾ ਮੰਤਰੀ ਹੋਵੇ, ਵਿਧਾਇਕ ਹੋਵੇ, ਕੋਈ ਹੋਵੇ, ਅਸੀਂ ਤਾਂ ਭਾਈ ਕਾਰਵਾਈ ਕਰਾਂਗੇ। ਹਰੇਕ ਸਟੇਜ ਤੇ ਕਹਿੰਦੇ ਮੁੱਖ ਮੰਤਰੀ ਸਾਹਿਬ।
ਮੁੱਖ ਮੰਤਰੀ ਸਾਹਿਬ ਫਿਰ ਖਿਆਲਾਂ 'ਚ ਹੀ ਕਹਿੰਦੇ ਆ, ਜਿਵੇਂ ਉਹ ਜਿਵੇਂ ਕਹ ਜੁਗਨੂ ਹਾਜ਼ਰ ਹੈ, ਜੁਗਨੂ ਹਾਜ਼ਰ ਸਿਰਫ ਰੀਲਾਂ 'ਚ ਹੀ ਸੀਗਾ, ਝੰਡਾ ਸਿੰਘ ਸੀਗਾ, ਉਸੇ ਤਰ੍ਹਾਂ ਇਹਦਾ ਭਾਸ਼ਣ ਕੱਲਾ ਸਟੇਜਾਂ ਤੇ ਆ। ਇਹਦਾ ਕੰਮ ਇਹ ਆ, ਜਿਹੜੇ ਲੋਕ ਜਾਂਦੇ ਆ ਤੇ ਜਿਹੜੇ ਲੋਕ ਜਾਂਦੇ ਆ ਕੀ ਕਰਦੇ ਆ ਵੀ ਉਹਦੀਆਂ ਗੱਲਾਂ ਸੁਣੀ ਜਾਂਦੇ ਆ, ਐਂ ਕਰਕੇ ਝੋਲੀ ਟੱਡੀ ਹੁੰਦੀ ਆ, ਝੋਲੀ ਟੱਡੀ ਹੁੰਦੀ, ਕਈਆਂ ਦਾ ਸਾਫਾ ਹੁੰਦਾ, ਉਹ ਐਂ ਕਰੀ ਖੜੇ ਹੁੰਦੇ ਆ। ਜਦੋਂ ਮੁੱਖ ਮੰਤਰੀ ਜਾ ਵੜਦਾ, ਮੁੱਖ ਮੰਤਰੀ ਉਹ ਗੱਲਾਂ ਝਾੜ ਜਾਂਦਾ, ਤੇ ਜਦੋਂ ਉਹ ਲੋਕ ਉੱਠਦੇ ਆ, ਉਹ ਨਾਲੇ ਤਾਂ ਕੁਰਸੀ ਝਾੜ ਦਿੰਦੇ ਆ ਤੇ ਨਾਲੇ ਉਹ ਸਾਫਾ ਝਾੜ ਦਿੰਦੇ ਆ। ਉਹਦੀਆਂ ਗੱਲਾਂ ਝਾੜਨ ਚੜਾਉਣ 'ਚ ਹੀ ਕੰਮ ਆਈ ਜਾਂਦੀਆਂ, ਹੋਰ ਕੋਈ ਕੰਮ ਨਹੀਂ ਹੋ ਰਿਹਾ। ਉਹ ਜਿਹੜਾ ਕਹਿੰਦਾ ਅਸੀਂ ਆਪਦੇ ਬੰਦੇ ਪਹੁੰਚਾ ਦਾਂਗੇ, ਅਸੀਂ ਐਂ ਕਰ ਦਾਂਗੇ, ਪੱਤਰਕਾਰਾਂ ਨੂੰ ਉਹਨੇ ਭੇਜਤੇ, ਜਿਹੜਾ ਕਹਿ ਲਓ ਖੁਫੀਆ ਏਜੰਸੀਆਂ ਦਾ ਜੋ ਵੀ ਭੇਜਿਆ, ਤੇ ਜਿਹੜੀ ਇਹਨਾਂ ਦੀ ਐਮਐਲਏ ਦਾ ਰੌਲਾ ਪਿਆ ਸੀ ਪੰਜਾਹ ਲੱਖ ਦਾ, ਉਹਦੇ ਤੇ ਹਲੇ ਨਹੀਂ ਭੇਜਿਆ, ਇਹਦੇ ਤੇ ਖੁਫੀਆ ਏਜੰਸੀ ਨਹੀਂ ਭੇਜੀ। ਉਹ ਕਹਿੰਦਾ ਜੀ ਇਹ ਭਾਈ ਸਾਹਿਬ ਖੁਦ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਹੋਵੇ ਤਾਂ ਕੋਈ ਕੰਮ ਹੋਣ, ਮੁੱਖ ਮੰਤਰੀ ਹੈ ਹੀ ਨਹੀਂ। ਇਹਨਾਂ ਦੇ ਮੰਤਰੀਆਂ ਦੇ ਓਐਸਡੀ ਜਿਹੜੇ ਪੀਏ ਕਹਿ ਲਗੇ, ਉਹ ਤਾਂ ਅੱਗੇ ਦਿੱਲੀ ਦੇ ਲੱਗੀ ਜਾਂਦੇ ਆ।
ਮੁੱਖ ਮੰਤਰੀ ਭਗਵੰਤ ਮਾਨ ਹੀ ਆ, ਹੋਰ ਕੌਣ ਆ ਫਿਰ?
ਭਗਵੰਤ ਮਾਨ ਕਿੱਥੇ ਹੈ ਮੁੱਖ ਮੰਤਰੀ? ਜਿਵੇਂ ਤੁਹਾਡਾ ਚੈਨਲ ਆ, ਮਾਫੀ ਚਾਹੁੰਦਾ, ਇਹ ਜਗਦੀਪ ਥਲੀ ਦਾ ਚੈਨਲ ਆ, ਹੁਣ ਜਿਹੜਾ ਕੋਈ ਆਊਗਾ ਉਹਦਾ ਪੱਤਰਕਾਰ ਆ। ਜਿਹੜੀ ਪਾਰਟੀ ਆ ਉਹ ਝਾੜੂ ਪਾਰਟੀ ਕੇਜਰੀਵਾਲ ਦੀ ਆ, ਇਹ ਤਾਂ ਦਿਹਾੜਗਾ ਉਹਦਾ ਮਲੀਮ ਹੈਗਾ, ਇਹ ਕੀ ਕਰ ਦੂਗਾ ਉੱਥੇ? ਆ ਤੁਸੀਂ ਆ ਦੱਸੋ, ਆ ਜਿਹੜੇ ਐਮਐਲਏ ਆ ਜਿਹੜੇ ਲੋਕਾਂ ਨੇ ਚੁਣੇ ਆ, ਬਾਈ ਲੋਕਾਂ ਨਾਲ ਹੋ ਬਹੁਤ ਸਹੀ ਰਹੀ ਆ, ਪਰ ਆਹ ਗੱਲ ਬਹੁਤ ਮਾੜੀ ਹੋ ਗਈ ਆ। ਜਿਹੜੇ ਲੋਕ ਆ ਉਹਨਾਂ ਨੂੰ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਕਿਹਾ ਸੀ, ਤੁਹਾਡੇ ਚੈਨਲਾਂ ਤੇ ਵੀ ਉਸ ਵਕਤ ਮੇਰੀਆਂ ਸੋਸ਼ਲ ਮੀਡੀਆ ਤੋਂ ਚੱਕ ਕੇ ਵੀਡੀਓ ਲੱਗੀਆਂ ਹੋਈਆਂ, ਮੈਂ ਕਹਿੰਦਾ ਹੁੰਦਾ ਸੀ ਇਹਨਾਂ ਤੋਂ ਬਚ ਜਾਓ, ਇਹਨਾਂ ਤੋਂ ਬਚ ਜਾਓ, ਇਹ ਝਾੜੂ ਵਾਲਿਆਂ ਨੇ ਕੱਖ ਨਹੀਂ ਕਰਨਾ, ਲੋਕੋ ਬਚ ਜਾਓ, ਆਪਦੇ ਬੱਚਿਆਂ ਨੂੰ ਐਮਐਲਏ ਐਮਪੀ ਖੜਾਓ। ਪਰ ਲੋਕ ਕਹਿੰਦੇ ਭਗਵੰਤ ਮਾਨ ਆਊਗਾ, ਪਤਾ ਨਹੀਂ ਕੀ ਹੋਊਗਾ, ਕੱਖ ਨਹੀਂ ਹੋਇਆ। ਭਗਵੰਤ ਮਾਨ ਵਰਗਿਆਂ ਨੇ ਅੱਜ ਗੱਲ ਸਾਬਤ ਕਰਤੀ। ਉਹ ਕਹਿੰਦਾ ਬੁੱਲਿਆ ਗੰਮ ਨਾ ਕਰਿਆ ਕਰ, ਕਹਿੰਦਾ ਪੰਜਾਬ ਸਿਆਂ ਗੰਮ ਨਾ ਕਰਿਆ ਕਰ, ਮੁੱਖ ਮੰਤਰੀ ਬਦਲਦੇ ਰਹਿੰਦੇ ਆ, ਪੰਜਾਬ ਪੰਜਾਬ ਹੀ ਰਹਿੰਦਾ। ਜਿਵੇਂ ਉਹਨੇ ਕਿਹਾ ਸੀ ਨਾ, ਸ਼ੀਸ਼ਾ ਸ਼ੀਸ਼ਾ ਹੀ ਰਹਿੰਦਾ, ਬਸ ਤਸਵੀਰ ਬਦਲਦੀ ਰਹਿੰਦੀ ਆ। ਇਹ ਗੱਲ ਇਹ ਆ ਵੀ ਮੁੱਖ ਮੰਤਰੀ ਬਦਲਦੇ ਆ, ਇਹਨਾਂ ਦੇ ਮੂੰਹ ਬਦਲਦੇ ਆ, ਇਹਨਾਂ ਦੀਆਂ ਪੱਗਾਂ ਬਦਲਦੀਆਂ, ਪਰ ਪੰਜਾਬ ਦੇ ਹਾਲਾਤ ਇਹ ਰੋਣ ਧੋਣ ਵਾਲੇ ਹੀ ਰਹਿਣਗੇ। ਇਹਨਾਂ ਨੂੰ ਕੋਈ ਨਹੀਂ ਬਦਲ ਸਕਦਾ ਜਿੰਨਾ ਚਿਰ ਪੰਜਾਬ ਦੇ ਲੋਕ ਨਹੀਂ ਬਦਲਦੇ। ਅੱਜ ਜਿਹੜਾ ਆਪਾਂ ਇੱਥੇ ਲਾਇਆ ਧਰਨਾ, ਫੌਜਾ ਸਿੰਘ ਸਰਾਰੀ ਦੀ ਚੀਕ ਨਿਕਲੀ ਹੁੰਦੀ ਤੇ ਫੌਜਾ ਸਿੰਘ ਸਰਾਰੀ ਦੀ ਚੀਕ ਕਢਾਊਗਾ ਕੌਣ? ਇਹ ਆਮ ਲੋਕ। ਸਾਡੇ ਕੋਲ ਕੀ ਆ? ਪੁਲਿਸ ਉਹਨਾਂ ਦੀ ਬੈਠੀ ਆ। ਇਹ ਉਹੀ ਪੁਲਿਸ ਆ ਜਿਹੜੀ ਕਦੇ ਰਾਜਿਆਂ ਦੀ ਹੁੰਦੀ ਸੀ, ਇਹ ਉਹੀ ਪੁਲਿਸ ਆ ਜਿਹੜੀ ਅੰਗਰੇਜ਼ਾਂ ਦਾ ਕਹਿਣਾ ਮੰਨਦੀ ਰਹੀ ਆ, ਇਹ ਉਹੀ ਪੁਲਿਸ ਬੈਠੀ ਆ ਜਿਹੜੀ ਮੰਤਰੀਆਂ ਦਾ ਕਹਿਣਾ ਮੰਨੀ ਜਾਂਦੀ ਆ। ਇਹ ਸਾਡੇ ਹੈ ਹੀ ਨਹੀਂ। ਲੋਕ ਕਹਿੰਦੇ ਆ ਪੁਲਿਸ ਲੋਕਾਂ ਨੂੰ ਬਚਾਉਣ ਵਾਸਤੇ ਹੁੰਦੀ ਆ, ਉਹ ਅਸਲ 'ਚ ਮਹਾਮੂਰਖ ਲੋਕ ਆ। ਪੁਲਿਸ ਕਦੇ ਵੀ ਬਚਾਉਣ ਵਾਸਤੇ ਨਹੀਂ ਹੁੰਦੀ। ਜੇ ਪੁਲਿਸ ਬਚਾਉਣ ਵਾਸਤੇ ਹੁੰਦੀ, ਸਾਨੂੰ ਇਹਨਾਂ ਐਮਐਲਏਆਂ ਤੋਂ ਬਚਾਉਂਦੀ, ਸਾਨੂੰ ਇਹਨਾਂ ਮੰਤਰੀਆਂ ਤੋਂ ਬਚਾਉਂਦੀ, ਪਰ ਸਾਡੇ ਕੋਲੋਂ ਇਹਨਾਂ ਮੰਤਰੀਆਂ ਨੂੰ ਬਚਾਉਂਦੀ ਵੀ ਇਹਨਾਂ ਦੇ ਬਾਹਰ 'ਚ ਜਾ ਕੇ ਨਾ ਬਹਿ ਜੇ। ਸਾਡੇ ਕੋਲ ਸਾਡੇ ਵਰਗਿਆਂ ਨੂੰ ਪਰਚੇ ਪਾਏ ਜਾਂਦੇ ਆ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਨਾ ਜੇ। ਇਹ ਕਹਿਣ ਦੀਆਂ ਗੱਲਾਂ ਜੀ, ਲੋਕਾਂ ਨੂੰ ਮਾਰਿਆ ਜਾ ਰਿਹਾ। ਅੱਜ ਮੈਂ ਗੱਲ ਕਹਿ ਹੀ ਦਿੰਨਾ, ਭਗਵੰਤ ਮਾਨ ਉਹ ਮਾੜਾ ਆਸ਼ਿਕ ਆ ਜਿਹੜਾ ਇਹ ਆਸ਼ਿਕ ਇੱਕ ਵਾਰੀ ਆ ਬਸ ਲੋਕਾਂ ਨੂੰ ਗੱਲੀ ਲਾ ਲਿਆ ਤੇ ਇਹਨੂੰ ਸਿਰਫ ਆਪਦੇ ਤੱਕ ਸੀ, ਗਾਉਂ ਇਹਨੇ ਲੋਕਾਂ ਤੋਂ ਲੈ ਲਿਆ, ਇਹਨੇ ਲੋਕਾਂ ਨੂੰ ਰੁਪਈਏ ਵਾਲੀ ਚਿੰਗਮ ਸਮਝ ਕੇ ਚੱਥ ਲਿਆ। ਹੁਣ ਇਹ ਕੁਰਸੀਆਂ ਤੇ ਤੇ ਗੱਡੀਆਂ ਦੇ ਵਿੱਚ ਗਿੱਝ ਗਿਆ। ਹੁਣ ਇਹ ਸੋਚਦਾ ਇਹਨੂੰ ਡੀਜੀਪੀ ਸਲੂਟ ਮਾਰਦਾ, ਇਹਨੂੰ ਡੀਸੀ ਵੀ ਸਲੂਟ ਮਾਰਦਾ, ਇਹ ਸੋਚਦਾ ਕਿਤੇ ਬੱਸ ਸੁਣਵਾਈ ਹੋਣ ਲੱਗ ਗਈ ਆ। ਇਹ ਉਹ ਵੇਲਾ ਭੁੱਲ ਗਿਆ ਜਦੋਂ ਇਹਦੀ ਸੁਣਵਾਈ ਨਹੀਂ ਹੁੰਦੀ ਸੀ। ਇਹ ਉਹ ਵੇਲਾ ਭੁੱਲ ਗਿਆ ਉਦੋਂ ਕਹਿੰਦਾ ਹੁੰਦਾ ਸੀ ਜੀ ਆ ਐ ਹੋਈ ਜਾਂਦਾ, ਐ ਹੋਈ ਜਾਂਦਾ। ਇੱਕ ਦਿਨ ਮੈਂ ਡਾਕਟਰ ਗੁਰਪ੍ਰੀਤ ਦੇ ਬਿਆਨ ਸੁਣੀ ਜਾਵਾਂ, ਉਹ ਬੀਬਾਂ ਦੀ ਕਹਿੰਦੀ ਦੂਜੀਆਂ ਸਰਕਾਰਾਂ ਤਾਂ ਐ ਕਰੀ ਜਾਂਦੀਆਂ, ਸੱਤਰ ਸਾਲ ਤੋਂ ਉਹੀ ਸਰਕਾਰ ਚੱਲੀ ਜਾਂਦੀ ਸੀ ਜਿਹੜੀ ਪਹਿਲਾਂ ਸਰਕਾਰ ਚੱਲੀ ਜਾਂਦੀ ਸੀ, ਤੇ ਅੱਜ ਲੋਕਾਂ ਦੇ ਹੱਲ ਹੋਣ ਲੱਗ ਗਏ। ਅੱਜ ਇਹ ਲੋਕਾਂ ਦੇ ਹੱਲ ਹੋਣ ਲੱਗ ਗਏ, ਲੋਕ ਸੱਥਰਾਂ ਤੇ ਕਿਉਂ ਬੈਠੇ ਆ ਸਰਕਾਰ ਦੇ? ਅੱਜ ਪੁੱਤ ਦੇ ਸੱਥਰ ਤੇ ਵੀ ਬੈਠੇ ਆ, ਸਰਕਾਰ ਦੇ ਸੱਥਰ ਤੇ ਵੀ ਬੈਠੇ ਆ। ਬਾਈ ਇੱਥੇ ਬੋਲਾਂਗੇ, ਇਹਨਾਂ ਨੇ ਕੀ ਕਰਨਾ ਫੌਜਾ ਸਿੰਘ ਸਰਾਰੀ ਨੂੰ? ਫੌਜਾ ਸਿੰਘ ਸਰਾਰੀ ਤੇ ਪਰਚਾ ਨਹੀਂ ਹੁੰਦਾ।
ਫਿਰ ਉਹ ਕਹਿੰਦੇ ਵੀ ਇਹ ਤਾਂ ਮਿਸਲੀਡ ਕਰਿਆ ਜਾ ਰਿਹਾ ਹੈ, ਐਦਾਂ ਦੀ ਕੋਈ ਗੱਲ ਨਹੀਂ, ਕੁਝ ਲੋਕ ਆ ਜਿਹੜੇ ਰਲ ਕੇ ਐਦਾਂ ਦਾ ਹੰਗਾਮਾ ਕ੍ਰੀਏਟ ਕਰ ਰਹੇ ਆ।
ਅਸੀਂ ਤਾਂ ਹਮਦਰਦੀ ਰੱਖਦੇ ਹਾਂ ਪਰਿਵਾਰ ਦੇ।
ਜੇ ਹਮਦਰਦੀ ਰੱਖਦਾ ਫੌਜਾ ਸਿੰਘ ਸਰਾਰੀ, ਤੇਰੀ ਗੱਡੀ ਪੈਂਚਰ ਹੋ ਗਈ ਕਿ ਤੇਰੀ ਗੱਡੀ ਦਾ ਬੈਰਿੰਗ ਟੁੱਟ ਗਿਆ, ਯਾਰ ਕਿਸੇ ਕੋਲ ਗੱਡੀ ਹੋਣੀ, ਜਾ ਕੇ ਲੈ ਆਓ ਉਹਨੂੰ। ਜੇ ਹਮਦਰਦੀ ਫਿਰ ਆ ਇੱਥੇ, ਹਮਦਰਦੀ ਤੁਹਾਨੂੰ ਇਲੈਕਸ਼ਨਾਂ ਦੀ ਆ। ਇੱਥੋਂ ਲੁਧਿਆਣੇ ਜਾਓਗੇ, ਇੱਥੋਂ ਸਾਰੇ ਐਮਐਲਏ ਡਿਊਟੀ ਲਾਉਣਗੇ ਉੱਥੇ, ਪਰ ਤੁਹਾਨੂੰ ਹਮਦਰਦੀ ਹੈ ਹੀ ਨਹੀਂ। ਹਮਦਰਦੀ ਕਿਹੜੇ ਪਰਿਵਾਰ ਨਾਲ ਆ? ਕਹਿਣ ਦੀ ਗੱਲ ਆ, ਤੇਰੀ ਹਮਦਰਦੀ ਆਪਦੀ ਜੇਬ 'ਚ ਰੱਖ। ਤੇ ਜਿਹੜਾ ਕਹੀ ਜਾਂਦੇ ਆ ਕਿ ਆ ਲੋਕ ਤਾਂ ਸਿਰਫ ਲੋਕ ਤਾਂ ਇਹ ਕੁਝ ਕੁ ਮਸਲਾ ਇਸ਼ੂ ਬਣਾ ਰਹੇ ਆ, ਕਾਹਦਾ ਇਸ਼ੂ ਬਣਾ ਰਹੇ ਆ? ਇਸ਼ੂ ਤੁਸੀਂ ਬਣਾਉਂਦੇ ਆ, ਲੋਕ ਇਸ਼ੂ ਨਹੀਂ ਬਣਾਉਂਦੇ। ਲੋਕ ਪਿੱਟਦੇ ਆ, ਲੋਕ ਸੱਥਰਾਂ ਤੇ ਬਹਿੰਦੇ ਆ। ਇਸ਼ੂ ਤਾਂ ਜਨਾਬ ਤੁਸੀਂ ਬਣਾਉਂਦੇ ਆ, ਇਹ ਇਸ਼ੂ ਨਹੀਂ ਬਣਾਉਂਦੇ। ਫੌਜਾ ਸਿੰਘ ਸਰਾਰੀ ਬੇਫਿਕਰ ਆ, ਮੁੱਛ ਮਰੋੜ ਸਕਦਾ, ਉਹਨੂੰ ਪਤਾ ਪਰਚਾ ਮੇਰੇ ਤੇ ਹੁੰਦਾ ਨਹੀਂ, ਹੋਇਆ ਤਾਂ ਪੀਏ ਤੇ ਹੋਊਗਾ, ਪੀਏ ਨੇ ਅੰਦਰ ਜਾਣਾ ਨਹੀਂ। ਉਹ ਇਹਨਾਂ ਦਾ ਇੱਕ ਜਿਹੜਾ ਕਹਿ ਲਾ ਚੇਅਰਮੈਨ ਆ, ਉਹ ਚੇਅਰਮੈਨ ਤੇ ਪਰਚਾ ਆਇਆ, ਉਹਨੇ ਸਰਕਾਰੀ ਅਫਸਰ ਕੁੱਟਿਆ ਚੰਗਾ, ਅਸੀਂ ਕੁੱਟਿਆ ਵੀ ਨਹੀਂ ਸੀ, ਅਸੀਂ ਹੱਥ ਵੀ ਨਹੀਂ ਜੋੜੇ ਉਹਦੇ ਅੱਗੇ, ਅਸੀਂ ਉਹਨੂੰ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ, ਲੜਨ ਤਾਂ ਦੂਰ ਦੀ ਗੱਲ ਆ। ਸਾਡੇ ਤੇ ਧਾਰਾ ਲਾਈਆਂ ਸੀ ਕਿ ਸਰਕਾਰੀ ਅਫਸਰ ਕੁੱਟਤਾ, ਪਿਸਟਲ ਲਾਤਾ ਦਿਮਾਗ ਨੂੰ ਉਹਦੇ, ਉਹੀ ਐਮਐਲਏ ਗੋਲਡੀ ਕੰਬੋਜ, ਉਹਦੇ ਚੇਅਰਮੈਨ ਨੇ ਇੱਕ ਸਰਕਾਰੀ ਅਫਸਰ ਕੱਟਤਾ, ਉਹ ਲੁਧਿਆਣੇ ਪ੍ਰਚਾਰ ਕਰਦਾ ਫਿਰਦਾ, ਗ੍ਰਿਫਤਾਰ ਨਹੀਂ ਹੋਇਆ। ਕੀ ਹੋ ਜਾਊਗਾ? ਫੌਜਾ ਸਿੰਘ ਸਰਾਰੀ ਤੇ ਪਰਚਾ ਹੋ ਵੀ ਗਿਆ, ਇਹਨੂੰ ਪਤਾ ਮੈਨੂੰ ਕੀ ਹੋ ਜਾਊਗਾ। ਪਰ ਰੱਬ ਦੇ ਘਰ ਦੇਰ ਆ, ਫੌਜਾ ਸਿੰਘ ਸਰਾਰੀ ਅੰਧੇਰ ਨਹੀਂਗਾ। ਇਹ ਤਾਂ ਆਮ ਲੋਕ ਆ, ਤੇਰੇ ਹੱਥ 'ਚ ਪਾਵਰ ਆ, ਪਰ ਉਹਦੇ ਘਰੇ ਸਾਰੇ ਇੱਕੋ ਜਿਹੇ ਆ। ਜਵਾਬ ਦੇ ਇਹ ਗੱਲ ਦਾ, ਮਾਂ ਦਾ ਪੁੱਤ ਖਾਧਾ ਤੂੰ, ਤੇਰੇ ਪੱਲੋਂ ਹੋਇਆ ਇਹ ਗੱਲ। ਜੇਕਰ ਗੱਲਾਂ ਸਿੰਘਾਂ ਬਾਈ, ਜੇਕਰ ਇਹ ਕਹਿੰਦਾ ਇਲਜ਼ਾਮ ਲਾ ਰਹੇ, ਅਸੀਂ ਲਾ ਰਹੇ ਹਾਂ ਇਲਜ਼ਾਮ, ਇਹ ਲੋਕ ਲਾ ਰਹੇ ਆ। ਜੇ ਉਹ ਇਲਜ਼ਾਮ ਲਾ ਰਿਹਾ ਤੇ ਉਹ ਆਪਦੇ ਆਪ ਦੇ ਗੋਲੀ ਮਾਰ ਕੇ ਜਿਹਨੂੰ ਇਹਨਾਂ ਨੇ ਕਤਲ ਕਰਨ ਤਾਂ ਮਜਬੂਰ ਹੋ ਗਿਆ, ਮਰਨ ਤੇ ਮਜਬੂਰ ਹੋ ਗਿਆ, ਕਹਿ ਕੇ ਤਾਂ ਉਹ ਗਿਆ, ਲੋਕ ਕਿਵੇਂ ਇਲਜ਼ਾਮ ਲਾਊਗਾ? ਇਹ ਸਿਰਫ ਕਹਿਣ ਦੀ ਗੱਲ ਆ, ਉਹਨੂੰ ਸਿਰਫ ਇੰਨਾ ਕਿ ਹਾਂ ਹਾਂ ਮੈਂ ਸੱਚਾ ਹੋ ਜਾ। ਪਹਿਲਾਂ ਤਾਂ ਬੋਲਿਆ ਹੀ ਨਹੀਂਗਾ, ਬਾਅਦ ਦੇ ਵਿੱਚ ਬਿਆਨ ਦਿੱਤੇ ਆ। ਮੁੱਖ ਮੰਤਰੀ ਉਹਦੇ ਵੱਲ ਦਾ, ਕੇਜਰੀਵਾਲ ਉਹਦੇ ਵੱਲ ਦਾ, ਸਾਰੇ ਉਹਦੇ ਵੱਲ ਦੇ, ਆਪਣੇ ਵੱਲ ਦਾ ਕੌਣ ਆ? ਪੁਲਿਸ ਉਹਨਾਂ ਦੀ, ਸੀਏ ਸਟਾਫ ਉਹਨਾਂ ਦਾ, ਮੰਤਰੀ ਉਹਨਾਂ ਦੇ, ਵੱਡੀਆਂ ਵੱਡੀਆਂ ਪੋਸਟਾਂ ਵਾਲੇ ਉਹਨਾਂ ਦੇ, ਡੀਜੀਪੀ ਮੁੱਖ ਮੰਤਰੀ ਦਾ, ਸਾਡਾ ਕੌਣ ਆ ਇੱਥੇ? ਸਾਨੂੰ ਤਾਂ ਜਵਾਬ ਦਿਓ। ਮੈਂ ਤਾਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਨਾਬ ਤੁਸੀਂ ਕੁਛ ਨਾ ਕੁਛ ਸੋਚੋ, ਨਹੀਂ ਤਾਂ ਫਿਰ ਪ੍ਰਸ਼ਾਸਨ ਤੋਂ ਵਿਸ਼ਵਾਸ ਉੱਠ ਜੂਗਾ ਜਿੰਨਾ ਲੋਕਾਂ ਦਾ ਹੈਗਾ, ਸਾਡਾ ਤਾਂ ਪਹਿਲੇ ਹੈ ਨਹੀਂ। ਆਪਾਂ ਨੂੰ ਤਾਂ ਇਹ ਗੱਲ ਦਾ ਪਤਾ ਕਿ ਸੈਨਾਪਤੀ ਹੁੰਦਾ ਸੀ ਰਾਜੇ ਨਾਲ, ਤੇ ਉਹ ਰਾਜਾ ਸੈਨਾਪਤੀ ਨੂੰ ਆਰਡਰ ਦਿੰਦਾ ਸੀ, ਕਿਉਂਕਿ ਭੁੱਖਮਾਰੀ ਹੁੰਦੀ ਸੀ ਪਿੰਡਾਂ ਦੇ ਵਿੱਚ। ਉਹ ਜਿਹੜੀ ਭੁੱਖਮਾਰੀ ਹੁੰਦੀ ਸੀ, ਉਵੇਂ ਤਰ੍ਹਾਂ ਭੁੱਖਮਾਰੀ ਅੰਗਰੇਜ਼ਾਂ ਨੇ ਕਰਤੀ, ਫਿਰ ਉਹਨਾਂ ਨੇ ਆਪਦੀ ਸੈਨਾ ਬਣਾ ਲਈ, ਵੱਜੇ ਉੱਚ ਅਧਿਕਾਰੀ ਉਹਨਾਂ ਨੇ ਆਪਦੇ ਬਣਾਏ ਹੁੰਦੇ ਸੀ ਤੇ ਨੀਵਿਆਂ ਤੇ ਮੇਰੇ ਵਰਗਿਆਂ ਨੂੰ ਲਾਇਆ ਹੁੰਦਾ ਸੀ। ਮੇਰੇ ਵਰਗਿਆਂ ਤੋਂ ਮੇਰੇ ਹੀ ਭਾਈਵਾਲ ਕਟਵਾਉਂਦੇ ਸੀ। ਅੱਜ ਉਹੀ ਮੰਤਰੀ ਕਰੀ ਜਾਂਦੇ ਆ, ਉੱਚ ਪੋਸਟਾਂ ਤੇ ਉਹਨਾਂ ਦੇ ਖਾਸਮ ਖਾਸ ਆ, ਛੋਟੀਆਂ ਪੋਸਟਾਂ ਤੇ ਮੇਰੇ ਵਰਗੇ ਭੁੱਖੇ ਮਰਦੇ ਆ। ਉਹਨਾਂ ਨੇ ਤਾਂ ਹੁਕਮ ਮੰਨਣਾ, ਇਹ ਵੀ ਹੁਕਮ ਮੰਨਣਗੇ, ਕੱਖ ਨਹੀਂ ਹੋਣਾ, ਕੀ ਬਣੂਗਾ?
ਸੋ ਬਿਲਕੁਲ ਵੱਡਾ ਇਕੱਠ ਜਿਹੜਾ ਹੈਗਾ ਉਸ ਨੌਜਵਾਨ ਸਰਪੰਚ ਦੀ ਮੌਤ ਤੋਂ ਬਾਅਦ ਹੋਇਆ। ਇਨਸਾਫ ਦੇ ਲਈ ਇਨਸਾਫ ਮੰਗ ਰਹੇ ਆ ਰਾਜਨੀਤਿਕ ਲੀਡਰ, ਆਮ ਲੋਕ, ਕਿਸਾਨ ਯੂਨੀਅਨਾਂ, ਜਥੇਬੰਦੀਆਂ, ਹਰ ਤਰ੍ਹਾਂ ਦਾ ਬੰਦਾ ਇੱਥੇ ਆ ਕੇ ਇਨਸਾਫ ਦੀ ਮੰਗ ਕਰ ਰਿਹਾ। ਤੇ ਇਸ ਵੀਰ ਨੇ ਤੇ ਵੀ ਕਿਹਾ ਕਿ ਜੇਕਰ ਫੌਜਾ ਸਿੰਘ ਸਰਾਰੀ ਜੋ ਵਿਧਾਇਕ ਆ ਸਰਕਾਰ ਦੇ, ਉਹ ਵਾਕਿਆ ਹੀ ਹਮਦਰਦੀ ਰੱਖਦੇ ਪਰਿਵਾਰ ਦੇ ਨਾਲ, ਤਾਂ ਫਿਰ ਇੱਥੇ ਆ ਕੇ ਕਿਉਂ ਨਹੀਂ ਬੈਠੇ? ਹਰ ਬੰਦਾ ਇੱਕ ਵੱਖਰਾ ਸਵਾਲ ਜਿਹੜਾ ਹੈਗਾ ਉਹ ਖੜਾ ਕਰ ਰਿਹਾ। ਇਹਨਾਂ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ, ਅਜੇ ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.